ਸ਼੍ਰੀ ਮੁਖਸਦ ਸਾਹਿਬ ਦੇ ਵਿੱਚ ਉਸ ਵੇਲੇ ਇਨਸਾਨੀਅਤ ਸ਼ਰਮਸ਼ਾਰ ਹੁੰਦੀ ਨਜ਼ਰ ਆਈ ਹੈ ਜਦੋਂ ਇੱਕ ਨੌਜਵਾਨ ਨੂੰ ਰੱਸਿਆਂ ਨਾਲ ਬੰਨ ਕੇ ਫਿਰ ਟਰੱਕ ਦੇ ਮਗਰ ਘੜੀਸਾ ਪਾਇਆ। ਜਦ ਇਹ ਵੀਡੀਓ ਸਾਹਮਣੇ ਆਈ ਤਾਂ ਦੇਖਣ ਵਾਲਿਆਂ ਦੇ ਰੋਂਗ ਟੇਕ ਖੜੇ ਹੋ ਗਏ। ਸਭ ਤੋਂ ਪਹਿਲਾਂ ਇਸ ਨੌਜਵਾਨ ਨੂੰ ਘਰੋਂ ਚੁੱਕ ਕੇ ਲਿਆਂਦਾ ਜਾਂਦਾ ਫਿਰ ਉਸ ਨੂੰ ਟਰੱਕ ਦੇ ਮਗਰ ਬੰਨਿਆ ਜਾਂਦਾ। ਤੁਸੀਂ ਵੀ ਸੋਚਦੇ ਹੋਵੋਗੇ ਕਿ ਆਖਰ ਇਸ ਨੌਜਵਾਨ ਨੇ ਜਿਹਾ ਕੀ ਕਾਰਾ ਕਰ ਦਿੱਤਾ ਕਿ ਇਸ ਦੇ ਉੱਤੇ ਅਜਿਹਾ ਤਸ਼ੱਦਦ ਟਾਇਆ ਗਿਆ। ਉਹ ਵੀ ਤੁਹਾਨੂੰ ਦੱਸਾਂਗੇ ਸਭ ਤੋਂ ਪਹਿਲਾਂ ਨਜ਼ਰ ਮਾਰ ਦਿਆਂ ਇਨਾਂ ਤਸਵੀਰਾਂ ਤੇ ਮੈਂ ਨਹੀਂ ਉਹ ਪਾਪਾ ਨੇ ਖਾ ਲਿਓ ਪਾਪਾ ਨੇ ਖਾ ਲਿਓ ਓਏ ਬੁੱਢੇ ਮੋੜ ਲੜੀਓ ਕੋਈ ਨਹੀਂ ਨੰਗੀ ਜੱਟੇ ਨਾਲ ਇਹਨਾਂ ਨੇ ਅੱਧੀ ਦੇਣੇ ਭਾਜ ਦਾਲ ਗੱਟੇ ਚੋਲਾ ਕੋਈ ਨਹੀਂ ਨਾ ਇਹ ਮਨੀਆਂ ਇਹ ਆਪਣੀ ਕੰਡਾ ਬੜੇ ਮਨੀਆਂ ਕੋਈ ਨਾ ਇਹ ਮਨੀ ਕੋਈ ਤਾਂ ਉਹ ਤਾ ਦੇ ਟੋਟੇ ਬਣਾ ਲਿਆ ਹਾਂ ਸਹੀ ਜਾਨ ਬੁੱਧਿਆ ਤਾਂ ਪਿੰਡ ਤਾਂ ਉਹ ਪਿੱਛੜ ਜਾਂਦੇ ਨੇ ਜਿਹੜੇ ਲੋਕ ਆਰਟੀਕਲ ਦੇ ਪਾਪ ਹੋਈ ਨੇ ਟਾਈਮ ਦੇ ਵਿੱਚ ਛੱਡ ਦੇਣ ਕੇ ਬੰਦੇ ਦਾਂਦੇ ਪਾੜਾ ਲਾਉਂਦੇ ਨੇ ਨਾ ਦਾ ਬਾਗਰ ਆਪਣੇ ਦਾਦੇ ਦਰੁਣਾਦਾ ਕਹਿੰਦੀ ਤੇ ਦਰੁਣਾਦਾਂਗੇ ਤੇ ਦੇ ਜੀ ਭਾਈ ਹੁਣ ਤੱਕ ਜੇ ਮੈਂ ਲਾਏ ਹੁੰਦੇ ਤਾਂ ਉਹਨਾਂ ਨੇ ਭਾਈ ਇੱਕ ਆਸਰੇ ਲਾਇਆ ਹੈ ਯਾਰ ਦੇਖਿਆ ਸਰਕਾਰੀ ਮਾਮਲਾ ਸ਼ਿਰੀ ਮੁਖਸਸ ਸਾਹਿਬ ਦਾ ਜਿੱਥੇ ਚੋਰੀ ਦੇ ਸ਼ੱਕ ਦੇ ਵਿੱਚ ਕੁਝ ਲੋਕਾਂ ਨੇ ਇਸ ਨੌਜਵਾਨ ਨੂੰ ਘਰੋਂ ਚੁੱਕ ਲਿਆ ਤੇ ਫਿਰ ਉਸ ਨੂੰ ਟਰੱਕ ਦੇ ਪਿੱਛੇ ਬੰਨ੍ਹ ਕੇ ਜਲਾਲਾਬਾਦ ਰੋਡ ਤੇ ਘੜੀਸ ਕੇ ਲੈ ਗਏ ਨੌਜਵਾਨ ਤੇ ਹੋਏ ਤਸ਼ੱਦਦ ਦੀ ਵੀਡੀਓ ਇੰਟਰਨੈਟ ਮੀਡੀਆ ਤੇ ਵਾਇਰਲ ਹੋ ਚੁੱਕੀ ਹੈ ਉਤੇ ਮਾਮਲੇ ਤੇ ਪੀੜਤ ਨੌਜਵਾਨ ਨੇ ਦੱਸਿਆ ਕਿ ਉਸਨੇ ਦੀ ਸ਼ਿਕਾਇਤ ਪੁਲਸ ਨੂੰ ਦਿੱਤੀ ਸੀ ਪਰ ਹਾਲੇ ਤੱਕ ਕਾਰਵਾਈ ਨਹੀਂ ਹੋਈ ਜਿਨ੍ਹਾਂ ਨੇ ਕੁੱਟਿਆ ਤੁਹਾਨੂੰ ਹਾਂਜੀ ਕੀ ਕੰਮ ਕੀਤਾ ਉਹਨਾਂ ਨੇ ਕਿਸ ਤਰ੍ਹਾਂ ਕੁੱਟਿਆ ਤੁਹਾਨੂੰ ਹਾਂਜੀ ਅਸੀਂ ਘਰ ਵਾਹੇ ਘਰੇ ਬੈਠੇ ਸੀਗੇ ਜੀ ਘਰੋਂ ਚੱਕ ਕੇ ਲੈ ਗਏ ਚਾਰ ਪੰਜ ਜਣੇ ਸੀਗੇ ਕਾਹਦੇ ਚ ਲੈ ਕੇ ਗਏ ਕਾਰ ਤੇ ਜੀ ਉਹਨਾਂ ਕੋਲ ਕੋਈ ਹਥਿਆਰ ਸੀਗੇ ਹਾਂਜੀ ਕਾਕਾ ਸੀਗਾ ਉਹਨਾਂ ਕੋਲ ਡਾਂਗਾ ਸੀਗੀਆਂ ਕਿੱਥੇ ਲੈ ਕੇ ਚੱਕ ਕੇ ਮੈਨੂੰ ਚੱਕ ਕੇ ਗੱਡੀ ਗੁਰਨਾਣ ਕਾਲਜ ਕੋਲ ਲੈ ਗਏ ਜੀ 20 ਸਾਲ ਰੋੜ ਤੇ ਉੱਥੇ ਲਿਆ ਕੇ ਕੁੱਟਿਆ ਮਾਰਕੁੱਟ ਕੀਤੀ ਉਹਨਾਂ ਨੇ ਮੈਨੂੰ ਟਰੱਕ ਥਾਂ ਦੇ ਬੰਨ ਵਿੱਚੇ ਪਿੱਛੇ ਬੰਨ ਗਏ ਤੇ ਮੈਨੂੰ ਘਰੀਸਿਆ ਵਾਵਾ ਅੱਖ ਮੁੱਟੀ ਮੁੱਟੀ ਪੈ ਗਈ ਮੇਰੇ ਤੇ ਪਿੱਛੇ ਵੀ ਡੰਗਾ ਮਾਰਿਆ ਮੇਰੇ ਕੋਈ ਨਾਮ ਯਾਦ ਇੱਕ ਦਾ ਹਾਂਜੀ ਇੱਕ ਦਾ ਨਾ ਕਰਨੀ ਹੈਗਾ ਇੱਕ ਦਾ ਨਾ ਬੂਟਾ ਹੈਗਾ ਜੀ ਇੱਕ ਦਾ ਹਰੀਸ ਹੈਗਾ ਇੱਕ ਦਾ ਨਾ ਹੀ ਹੈਗਾ ਜੀ ਲਖਵਿੰਦਰ ਇੱਕ ਦਾ ਕਿਹੜੀ ਜਾਤੀ ਨਾਲ ਸੰਬੰਧ ਰੱਖਦੇ ਹੋ ਅਸੀਂ ਚਮਿਆਰ ਹੈਗੇ ਜੀ ਕਿਹੋ ਜੀ ਕਾਰਵਾਈ ਦੀ ਮੰਗ ਕਰਦੇ ਹੋ ਅਸੀਂ ਕੇ ਇਨਸਾਫ ਚਾਹੀਦਾ ਸਾਨੂੰ ਤਾਂ ਕਿੰਨੇ ਦਿਨ ਤੋਂ ਦਾਖਲ ਹੋ ਤਨ ਤਨ ਦਿਨ ਹੋ ਗਿਆ ਰਾਤ ਦੇ ਪਰਸੋ ਰਾਤ ਦਾ ਚੌਥੀ ਰਾਤ ਕੋਈ ਕਾਰਵਾਈ ਹੋਈ ਹੈ ਇਸ ਮਾਮਲੇ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ ਸਾਨੂੰ ਇਨਸਾਫ ਚਾਹੀਦਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਟਰੱਕ ਨਾਲ ਬੰਨਿਆ ਜਾ ਰਿਹਾ ਨੌਜਵਾਨ ਨੂੰ ਟਮਾਰ ਕੀਤੀ ਜਾ ਰਹੀ ਹੈ ਹਾਂਜੀ ਉਹਦੇ ਸਬੰਧ ਚ ਜਿਹੜਾ ਆਪਾਂ ਉਹ ਲੜਕਾ ਹੈਗਾ ਵਿਅਕਤੀ ਹੈਗਾ ਜਿਹੜਾ ਉਹਦੀ ਸਟੇਟਮੈਂਟ ਲਿਖ ਕੇ ਤੇ ਅਗਰੇ ਜਿਹੜੀ ਕਾਰਤੀ ਤੇ ਇਸ ਤੋਂ ਬਾਅਦ ਜਿਹੜੀ ਫਰਦਰ ਆਪਾਂ ਪ੍ਰੋਸੀਡਿੰਗਸ ਇੰਕੋਮ ਪਾਉ ਕਰ ਕਿਹੜੀ ਕਿਹੜੀ ਧਾਰਾ ਦਾ ਇਸ ਮਾਮਲਾ ਦਰਜ ਕੀਤਾ ਕਿੰਨੇ ਵਿਅਕਤੀਆਂ ਖਿਲਾਫ ਕੀਤਾ ਗਿਆ ਇਹ 4 ਵਿਅਕਤੀਆਂ ਦੇ ਖਿਲਾਫ ਹੈ 323 ਤੇ 47 ਚੌਥੀ ਆਈਪੀ ਸੀ ਜਿਹੜੀ ਇੱਕ ਵੀਡੀਓ ਚ ਕਿਹਾ ਜਾਦਾ ਕਿ ਚੋਰੀ ਕੀਤੀ ਜਾਂਦੀ ਹੈ ਕਨਕ ਦੀ ਗੱਟੀ ਹੁੰਦੀ ਹੈ ਤੇ ਕੋਈ ਐਫ ਆਰ ਨਹੀਂ ਨਹੀਂ ਉਹ ਵੈਰੀਫਾਈ ਕਰ ਰਹੇ ਜਿਹੜੀ ਦੂਸਰੀ ਜਿਹੜੀ ਤੇ ਰਹੀ ਹੈ ਉਹ ਕਲੀਨ ਕਰ ਪੂਏ ਨੇ ਕੱਟੇ ਚੋਰੀ ਕੀਤੀ ਸੀ ਤੇ ਉਹਨੂੰ ਇਸ ਵੈਰੀਫਾਈ ਕਰਾਂਗੇ ਕਿੱਥੋਂ ਦੇ ਰਹਿਣ ਵਾਲੇ ਜਿਹੜੇ ਸਾਡੇ ਜਿਹੜੇ ਮਾਮਲੇ ਇਹ ਲੋਕਲੀ ਨੇ ਜਲਾਲਾਬਾਦ ਰੋਡ ਤੇ ਨੇ ਜਾਦੇ ਗ੍ਰਿਫਤਾਰੀ ਕਿਸੇ ਤਰ੍ਹਾਂ ਦੀ ਬਸ ਕਰ ਰਹੇ ਅਸੀਂ ਜਿਹੜੇ ਅੱਗੇ ਫਰਥਰ ਪ੍ਰੋਸੀਡਿੰਗਸ ਕਰਾਂਗੇ ਸੋ ਦਾਅਵਾ ਹੈ ਕਿ ਕਿਸੇ ਦੇ ਘਰ ਤੇਜ਼ ਤਾਰ ਹਥਿਆਰਾਂ ਨਾਲ ਲੈਸ ਹੋ ਕੇ ਚਾਰ ਵਿਅਕਤੀਆਂ ਦੇ ਜ਼ਬਰਨ ਦਾਖਲ ਹੋਣ ਵਿਅਕਤੀ ਨੂੰ ਅਗਵਾ ਕਰਨਾ ਤਸ਼ੱਦਦ ਕੰਦੇ ਮਾਮਲੇ ਦੇ ਵਿੱਚ ਕਾਨੂੰਨੀ ਮਾਹਿਰ ਮੰਨਦੇ ਨੇ ਕਿ ਇੱਥੇ ਆਈਪੀਐਸ ਦੀਆਂ ਵੱਖ-ਵੱਖ ਧਰਾਵਾਂ ਅਧੀਨ ਕਾਰਵਾਈ ਹੋ ਸਕਦੀ ਹੈ ਪਰੰਤੂ ਜਿਹੜੇ ਥਾਣੇ ਨੇ ਦੋ ਦਿਨ ਤੱਕ ਪੀੜਤ ਦੀ ਦਰਖਾਸਤ ਤੇ ਕੁਝ ਨਹੀਂ ਕੀਤਾ ਉਹ ਪੁਲਿਸ ਸਿਰਫ ਦੋਹਾਂ ਧਿਰਾਂ ਦਰਮਿਆਨ ਰਾਜ਼ੀਨਾਮਾ ਹੀ ਕਰਵਾ ਸਕਦੀ ਹੈ ਕਿਉਂਕਿ ਇਲਜ਼ਾਮ ਲਗਾਏ ਨੇ ਪੀੜਤ ਨੌਜਵਾਨ ਨੇ ਕਿ ਦੋ ਦਿਨਾਂ ਤੋਂ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਬਾਕੀ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀ ਕੀ ਬਿਆਨ ਦੇਵੇਗੀ ਹਕੀਕਤ ਟੀਵੀ ਪੰਜਾਬੀ ਲਈ ਸ਼੍ਰੀ ਮੁਖਸਰ ਸਾਹਿਬ ਤੋਂ ਸੋਨੀ ਡੱਲਾ ਦੀ ਰਿਪੋਰਟ